ਜਦੋਂ ਗੁਰੂ ਨਾਨਕ ਦੇਵ ਜੀ ਛੋਟੇ ਸਨ, ਲਗਭਗ ਨੌਂ ਸਾਲ ਦੇ, ਤਾਂ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਨੇ ਰਿਵਾਇਤ ਅਨੁਸਾਰ ਜਨੇਊ ਪਾਉਣ ਲਈ ਇੱਕ ਵੱਡਾ ਸਮਾਰੋਹ ਰੱਖਿਆ। ਪੰਡਿਤ ਹਰਦਿਆਲ ਜਦੋਂ ਜਨੇਊ ਪਾਉਣ ਲਈ ਗੁਰੂ ਜੀ ਦੇ ਨੇੜੇ ਆਏ ਤਾਂ ਗੁਰੂ ਨਾਨਕ ਦੇਵ ਜੀ ਨੇ ਸਖਤ ਇਨਕਾਰ ਕਰ ਦਿੱਤਾ। ਗੁਰੂ ਜੀ ਨੇ ਪੰਡਤ ਨੂੰ ਪੁੱਛਿਆ ਕਿ ਉਸ ਰੂੰ ਦੇ ਧਾਗੇ ਦਾ ਕੀ ਫਾਇਦਾ ਹੈ ਜੋ ਚਿੱਥਾ ਜਾਂਦਾ ਹੈ, ਟੁੱਟ ਜਾਂਦਾ ਹੈ ਅਤੇ ਇਨਸਾਨ ਨੂੰ ਨੇਕੀ ਦੇ ਰਸਤੇ ਤੇ ਨਹੀਂ ਚਲਾ ਸਕਦਾ। ਗੁਰੂ ਜੀ ਨੇ ਪੁੱਛਿਆ, ਜੇਕਰ ਕੋਈ ਧਾਗਾ ਪਾਉਣਾ ਹੀ ਹੈ ਤਾਂ ਉਹ ਸੱਚ, ਦਇਆ, ਸੰਤੋਖ ਅਤੇ ਨਿਮਰਤਾ ਦਾ ਕਿਉਂ ਨਹੀਂ? ਇਸ ਘਟਨਾ ਨਾਲ ਗੁਰੂ ਜੀ ਨੇ ਸਮਾਜ ਨੂੰ ਸਿਖਾਇਆ ਕਿ ਸਾਦਾ ਜੀਵਨ ਅਤੇ ਅੰਦਰੂਨੀ ਪਵਿੱਤਰਤਾ ਬਾਹਰੀ ਕਰਮਕਾਂਡਾਂ ਅਤੇ ਦਿਖਾਵੇ ਨਾਲੋਂ ਜ਼ਰੂਰੀ ਹੈ। ਗੁਰੂ ਸਾਹਿਬ ਜੀ ਨੇ ਜ਼ੋਰ ਦਿੱਤਾ ਕਿ ਸੱਚਾ ਧਰਮ ਮਨ ਦੀ ਸ਼ੁੱਧੀ ਵਿੱਚ ਹੈ, ਨਾ ਕਿ ਬਾਹਰੀ ਵੇਸ਼ਭੂਸ਼ਾ, ਦਿਖਾਵੇ ਜਾਂ ਵਿਅਰਥ ਰਸਮਾਂ ਵਿੱਚ। ਸਾਦਾ ਜੀਵਨ ਦਾ ਅਰਥ ਹੈ ਸੱਚੀ, ਸਾਤਵਿਕ ਅਤੇ ਤਿਆਗਪੂਰਨ ਜ਼ਿੰਦਗੀ ਜਿਉਣਾ। ਉਹਨਾਂ ਨੇ ਮਨੁੱਖ ਨੂੰ ਸਿਖਾਇਆ ਕਿ ਖੁਸ਼ੀ ਬਾਹਰੀ ਵਸਤੂਆਂ ਵਿੱਚ ਨਹੀਂ, ਬਲਕਿ ਅੰਦਰੂਨੀ ਸੰਤੋਖ ਵਿੱਚ ਹੈ। ਮਨ ਜੀਤੈ ਜਗ ਜੀਤ। ਜਦੋਂ ਮਨ ਜਿੱਤ ਲਿਆ ਜਾਂਦਾ ਹੈ ਤਾਂ ਸਾਰਾ ਜਗਤ ਜਿੱਤ ਲਿਆ ਜਾਂਦਾ ਹੈ। ਸਤਿ ਸ਼੍ਰੀ ਅਕਾਲ।